ਭੋਲਿਆ ਕਿਵੇਂ ਬਾਈ?
ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ ਮਨ ਬਾਗੋ ਬਾਗ ਹੋ ਜਾਂਦਾ ਬਾਈ ਜੀ।
ਮੈਂ ਖਾਲਸਾ ਧੰਨਵਾਦ। ਬਾਪੂ ਕਿਵੇਂ ਆ?
ਹੋਰ ਸੁਣਾਓ, ਚੜ੍ਹਦੀਆਂ ਕਲਾ ਬਾਈ ਜੀ।
ਕਿਵੇਂ ਆ ਤੇਰਾ ਪੁੱਤ ਹੁਣ? ਕੀ ਲੱਗਦਾ ਤੈਨੂੰ?
ਇਨਸਾਨ ਬਣਾਤਾ ਬਾਈ ਜੀ ਤੁਸੀਂ।
ਕੌਣ ਆ ਬਾਈ?
ਡੈਡੀ ਆ ਮੇਰੇ।
ਡੈਡੀ ਮਿਲਿਆ? ਪੈਰੀਂ ਹੱਥ ਲਾ ਡੈਡੀ ਦੇ। ਹਾਂ, ਕਿਵੇਂ ਮੋਹਣਾ?
ਬਾਈ ਜੀ ਦੇ ਵੀ ਲਾ, ਬਾਈ ਜੀ ਦੇ ਵੀ ਲਾ।
ਨਾ ਨਾ, ਮੇਰੇ ਨਹੀਂ ਲਾਉਣੇ।
ਨਹੀਂ ਨਹੀਂ, ਜਿਨ੍ਹਾਂ ਨੇ ਰੱਬ ਦਾ ਰੱਬ ਬਣ ਕੇ ਤੈਨੂੰ ਪੁੱਤ
ਨਹੀਂ ਨਹੀਂ ਜੀ ਨਹੀਂ, ਇਹ ਤਾਂ ਮੋਹਣਾ ਬਾਈ ਆ ਸਾਡਾ, ਭੋਲਾ ਪਟਵਾਰੀ ਸਾਡਾ ਹੈ। ਉਹਦੀ ਦੁਕਾਨ ਦੇ ਬਾਹਰ ਹੀ ਝਾੜੂ ਮਾਰਦਾ ਸੀ, ਉੱਥੇ ਹੀ ਰਹਿੰਦਾ ਸੀ।
ਆਲੇ ਦੁਆਲੇ ਘੁੰਮੀ ਜਾਂਦਾ ਜੀ ਬਾਈ।
ਤੇ ਹਾਲਤ ਉਸ ਟਾਈਮ ਤਾਂ ਬਹੁਤ ਖਰਾਬ ਸੀਗੀ।
ਬਹੁਤ ਜ਼ਿਆਦਾ ਕਦੇ ਕਦੇ ਜਿੰਦ ਲਾ ਕੇ ਨੇ।
ਹੁਣ ਸੜਕਾਂ ਤੇ ਜਦੋਂ ਸੀਗਾ, ਨੇੜੇ ਹੀ ਸੀ ਘਰ ਦੇ, 2-3 ਕਿਲੋਮੀਟਰ ਤੇ ਹੀ, 2-3 ਕਿਲੋਮੀਟਰ ਤੇ ਲਾਵਾਰਸਾਂ ਵਾਂਗੂ ਰਹਿ ਰਿਹਾ ਸੀ।
ਹਾਂਜੀ ਬਾਈ,
ਪਤਾ ਹੀ ਨਹੀਂ ਸੀ ਕਿਸੇ ਨੂੰ ਵੀ ਇਹ ਕੌਣ ਆ ਬੰਦਾ।
ਨਹੀਂ ਪਤਾ ਸੀ ਜੀ ਕਿਸੇ ਨੂੰ। waheguru.
ਤੇ ਅੱਜ ਇਹਨਾਂ ਦੇ ਫਾਦਰ ਸਾਹਿਬ ਸਾਡੇ ਸਰਦਾਰ ਮੋਹਨ ਸਿੰਘ ਨੂੰ ਲੈਣ ਆਏ ਨੇ। ਠੀਕ ਹੈ ਫਿਰ, ਠੀਕ ਹੈ ਬਾਈ, ਠੀਕ ਹੈ ਬਾਈ, ਜਿਉਂਦਾ ਵਸਦਾ ਰਹੇ ਮਹਾਰਾਜ, ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ਣ ਤੈਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਸਾਡੀ ਤਾਂ ਇੰਨੀ ਕੁ ਅਰਜ਼ ਹੈ ਜੀ। Waheguru ਜੀ ਖਾਲਸਾ waheguru.
ਅੱਜ ਮੋਹਨ ਸਿੰਘ ਸਨ ਆਫ ਫੁੰਮਣ ਸਿੰਘ ਘਰੇ ਚੱਲਿਆ ਆਪਣੇ। ਸਾਡਾ ਇਹ ਭੋਲਾ ਪਟਵਾਰੀ ਆ ਬਾਈ, ਬਾਈ ਹੁਣੀ ਆ ਸੋਨੂ ਪਟਵਾਰੀ। ਉਹ ਵੀਰੇ ਉਹਨਾਂ ਨੇ ਸਾਨੂੰ ਦੱਸਿਆ ਸੀ ਇਸ ਵੀਰ ਬਾਰੇ। ਜਦੋਂ ਲੁਧਿਆਣੇ ਤੋਂ ਸ਼ਿਮਲਾਪੁਰੀ ਨੂੰ ਜਾਂਦੇ ਆ, ਆਈਟੀਆਈ ਵਾਲੀ ਕੰਧ ਦੇ ਕੋਲੇ ਪਹਿਲੇ ਮੋੜ ਤੇ ਹੀ ਬਾਈ ਉਹਨਾਂ ਦਾ ਘਰ ਸੀ, ਉੱਪਰ ਥੱਲੇ ਫੈਕਟਰੀ ਸੀ। ਉਹ ਦੱਸਦੇ ਸੀ ਵੀ ਇਹ ਵੀਰ ਪਿਛਲੇ 3 ਮਹੀਨਿਆਂ ਤੋਂ ਵੀ ਇਹ ਇੱਥੇ ਸੜਕ ਤੇ ਪਿਆ ਰਹਿੰਦਾ, ਇੱਥੋਂ ਹੀ ਉੱਠ ਕੇ ਸਵੇਰੇ ਦੁਕਾਨ ਮੂਹਰੇ ਸਾਡੀ ਮੂਹਰੇ ਆ ਕੇ ਝਾੜੂ ਲਾਉਣ ਲੱਗ ਜਾਂਦਾ ਫੈਕਟਰੀ ਮੂਹਰੇ। ਸਾਡੇ ਨਾਲ ਗੱਲਾਂ ਕਰਦਾ ਜਦੋਂ, ਤਾਂ ਉੱਥੋਂ ਅੰਦਾਜ਼ਾ ਹੁੰਦਾ ਵੀ ਇਹ ਬੰਦਾ ਕਾਰੀਗਰ ਆ, ਵੀ ਇਹ ਬੰਦੇ ਕੋਲੇ ਹੁਨਰ ਆ ਕੋਈ ਵੀ, ਪਰ ਇਹਦੀ ਹਾਲਤ ਦੇਖ ਕੇ ਇੰਨੀ ਮਾੜੀ, ਬੜਾ ਅਫਸੋਸ ਆਉਂਦਾ ਵੀ ਇਦਾਂ ਕਿਉਂ ਘੁੰਮ ਰਿਹਾ ਮੁੰਡਾ। ਤਾਂ ਉਹਨਾਂ ਨੇ ਸਾਨੂੰ ਵੀਡੀਓ ਭੇਜੀਆਂ, ਉਹਨਾਂ ਦੇ ਦੱਸਣ ਮੁਤਾਬਕ ਫਿਰ ਅਸੀਂ ਉੱਥੇ ਗਏ ਤੇ ਵੀਰੇ ਨੂੰ ਲੈ ਕੇ ਆਏ ਉੱਥੋਂ। ਉਹ ਵੀਡੀਓ ਵੀ ਤੁਸੀਂ ਦੇਖੀ ਆ। ਉਸ ਤੋਂ ਬਾਅਦ ਇਹਦਾ ਘਰ ਲੱਭਿਆ, ਵੀਡੀਓ ਦੇਖ ਕੇ ਇਹਦੇ ਫਾਦਰ ਸਾਹਿਬ ਇੱਥੇ ਪਹੁੰਚੇ, ਉਹ ਵੀ ਤੁਸੀਂ ਵੀਡੀਓ ਦੇਖੀ ਆ। ਜਿਸ ਦਿਨ ਪਹਿਲੇ ਦਿਨ ਪਿਓ ਪੁੱਤ ਮਿਲੇ, ਇਹਨਾਂ ਨੇ ਦੱਸਿਆ ਵੀ ਇਹਦੀ ਮਾਤਾ ਜੀ ਇਹਦੇ ਚੜ੍ਹਾਈ ਕਰ ਗਏ ਤੇ ਪਿਓ ਪੁੱਤ ਹੀ ਆ ਘਰ 'ਚ। ਤਾਂ ਫਿਰ ਵੀਰੇ ਦਾ ਟ੍ਰੀਟਮੈਂਟ ਸ਼ੁਰੂ ਹੋਇਆ, ਵੀਰਾ ਇੱਥੇ ਸੇਵਾ ਕਰਾਉਣ ਲੱਗ ਗਿਆ। ਇਹਨੂੰ ਅਸੀਂ ਭੋਲਾ ਕਹਿੰਦੇ ਸੀ। ਜਦੋਂ ਇਹਦੇ ਫਾਦਰ ਨੇ ਦੱਸਿਆ ਵੀ ਇਹਦਾ ਨਾਂ ਭੋਲਾ ਹੀ ਆ, ਛੋਟਾ ਨਾਮ, ਤਾਂ ਭੋਲਾ ਪਟਵਾਰੀ। ਇਹ ਵੀਰ ਪਿਛਲੇ ਕਰੀਬ 1 ਸਾਲ ਤੋਂ ਸਾਡੇ ਨਾਲ ਸੇਵਾ ਕਰਾ ਰਿਹਾ।
ਠੀਕ ਤਾਂ waheguru.
ਤੇ ਅੱਜ ਇਹਨਾਂ ਦੇ ਫਾਦਰ ਸਾਹਿਬ, ਖਾਲਸਾ ਜੀ, ਆਪਣਾ ਕੀ ਨਾਂ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ, ਸਰਦਾਰ ਅਮਰੀਕ ਸਿੰਘ ਖਾਲਸਾ ਜੀ ਤੇ ਫੁੰਮਣ ਸਿੰਘ ਜੀ ਸਾਡੇ ਸਰਦਾਰ ਮੋਹਨ ਸਿੰਘ ਨੂੰ ਲੈਣ ਆਏ ਨੇ।
ਹਾਂਜੀ, ਅਮਰੀਕ ਸਿੰਘ ਖਾਲਸਾ।
ਤੇ ਸਰਦਾਰ ਮੋਹਨ ਸਿੰਘ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣੇ ਘਰ ਜਾ ਰਿਹਾ। ਅਰਦਾਸ ਕਰਿਓ, ਸਾਡਾ ਮੋਹਨ ਸਿੰਘ ਵੀਰ ਆਉਣ ਵਾਲੀ ਜ਼ਿੰਦਗੀ ਖੁਸ਼ੀਆਂ ਭਰੀ, ਤੰਦਰੁਸਤੀ ਭਰੀ, ਉਹ ਅਕਾਲ ਪੁਰਖ waheguru ਦੇ ਸੱਚੇ ਪਾਤਸ਼ਾਹ ਜੀ ਦੇ ਦੱਸੇ ਮਾਰਗ ਤੇ ਚੱਲ ਕੇ ਬਤੀਤ ਕਰੇ। Waheguru ਜੀ ਕਾ ਖਾਲਸਾ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨਵਾਦ ਵੀਰ ਜੀ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਬਾਈ, ਧੰਨਵਾਦ ਤੁਹਾਡਾ,
ਸਾਰੀ ਸੰਸਥਾ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ ਜੀ ਕਿ ਜਿਹਦੀ ਸੰਸਥਾ ਨੇ ਸਹਿਯੋਗ ਦੇ ਨਾਲ ਇਹ ਬੱਚੇ ਨੂੰ ਰਾਜੀ ਕੀਤਾ ਜੀ।
ਸ਼ੁਕਰੀਆ,
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
Waheguru ਜੀ, waheguru ਜੀ ਕਾ ਖਾਲਸਾ, waheguru.
Waheguru ਖਾਲਸਾ, Waheguru. ਠੀਕ ਹੈ ਫਿਰ, ਠੀਕ ਹੈ ਬਾਈ, ਠੀਕ ਹੈ ਬਾਈ, ਜਿਉਂਦਾ ਵਸਦਾ ਰਹਿ ਮਹਾਰਾਜ, ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ਣ ਤੈਨੂੰ। ਓਏ ਨਹੀਂ ਯਾਰ, ਮੇਰਾ ਭਰਾ ਵਾ, ਛੋਟਾ ਭਾਈ ਆ ਮੇਰਾ। ਇਹ ਤਾਂ ਪਿਆਰ ਆ, ਕਾਗਜ਼ ਆ ਇਹ।
ਬਾਈ ਜੀ, ਇਹ ਦੇਖੋ, ਇਹ ਭਾਰ ਜੇ ਜਿਹੜਾ ਦੇ ਤੁਸੀਂ ਇੰਨਾ ਕੁਝ ਕਰਕੇ ਫੇਰ ਇਹ ਜੇ ਵੀ ਬਾਈ ਯਾਰ ਤੁਸੀਂ ਭਾਰ ਹੈ।
ਇਹਨਾਂ ਦਾ ਕੀ ਹੋਣਾ? ਨਹੀਂ, ਭਾਰ ਨਹੀਂ ਕੋਈ। ਅੱਛਾ, ਜਾ ਕੇ ਬਾਪੂ ਵਾਸਤੇ ਖਾਣ ਪੀਣ ਨੂੰ ਮਠਿਆਈ ਮਠੂਈ ਲੈ ਕੇ ਜਾਈਂ। ਅੱਛਾ, ਠੀਕ ਆ, ਹਾਂ ਠੀਕ ਹੈ ਬਾਈ, ਮੈਂ ਖਾਲਸਾ।
ਬਹੁਤ ਧੰਨਵਾਦ ਹੈ ਵੀਰ ਜੀ ਸਾਹਿਬ। ਅੱਛਾ ਜੀ ਬਾਈ, ਆਗਿਆ ਜੀ ਬਾਈ ਜੀ।
ਠੀਕ ਹੈ ਭੋਲੇ ਬਾਈ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Waheguru ਜੀ ਕਾ ਖਾਲਸਾ, waheguru.
ਆ ਨਹੀਂ ਨਹੀਂ, ਆ ਨਹੀਂ ਭੋਲੇ, ਭੋਲਾ ਮੇਰੀ ਬਾਈ ਦੀ ਜਾਨ ਜਾਨ।
ਚੰਗਾ ਜੀ ਬਾਈ ਜੀ, ਖਾਲਸਾ।
ਸਤਿ ਸ਼੍ਰੀ ਅਕਾਲ।